ਹਾਂਜੀ ਮਿੱਤਰੋ, ਦਿਨ ਚੜ੍ਹ ਚੁੱਕਿਆ ਤੇ ਨਿੱਕੇ ਟਿੱਡੀਆਂ ਦੀ ਸ਼ੈਤਾਨੀ ਸ਼ੁਰੂ ਹੋ ਚੁੱਕੀ ਹੈ। ਜਿਉਂ ਮਾਂ ਨਿਕਲਦੀ ਆ ਵੀ ਬਾਹਰ ਨਿਕਲ ਜਾਂਦੀ। ਦੇਖੋ ਮਾਂ ਦੇ ਦੁਆਲੇ ਬੈਠੇ ਨੇ। ਉਹ ਦੇਖੋ, ਦੇਖ, ਉਹ ਚੱਲੇ ਉਧਰ। ਨਾ ਪੁੱਤ, ਕਹਿੰਦੀ ਛੇੜ ਨਾ, ਕਹਿੰਦੀ ਮੈਂ ਤਾਂ ਨਿੱਕੀ ਹੁੰਦੀ ਛਿੱਤਰ ਖਾਂਦੀ ਰਹੀ ਹਾਂ, ਮੇਰੇ ਵੀ ਪਏ ਨੇ, ਤੇਰੇ ਪਏ ਨੇ, ਨਾ ਛੇੜ ਪੱਲੀ। ਉਹ ਹਟਾਉਂਦੀ ਕਿ ਦੇਖ, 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 ਆਹ ਦੇਖ, ਆਹ ਦੇਖ, ਖਾ ਲੈ, ਖਾ ਲੈ, ਤੈਂ ਕਿਹੜੇ ਸਿਉਣੇ। ਉਹ ਮਾਂ ਹਟਾਉਂਦੀ, ਪੁੱਤ ਨਾ, ਮੇਰੇ ਵੀ ਛਿੱਤਰ ਪੈਂਦੇ ਰਹੇ, ਤੁਸੀਂ ਵੀ ਨਾ ਹਰਕਤਾਂ ਕਰੋ। ਆਹ ਦੇਖ, ਸਰੋਂ ਨਾਲ ਪੰਗੇ ਲੈਂਦੀ ਹੈਗੀ। ਹਾਂ ਹਾਂ, ਕੱਢ ਦੇ, ਕੱਢ ਦੇ ਸਾਰੀ। ਮਸ਼ੀਨ ਲਿਆਉਣ ਦੀ ਤਾਂ ਕੀ ਲੋੜ ਆ? ਦੇਖ, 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 ਅੱਖ 'ਚ ਵੱਜਿਆ ਨਾ ਫਿਰ ਰੋਂਦੀ ਫਿਰੇਂਗੀ। ਉਹ ਦੇਖ, ਉਹ ਮਾਂ ਹਟਾਉਂਦੀ, ਕਹਿੰਦੀ ਮੇਰੇ ਵੀ ਨਿੱਕੇ ਹੁੰਦੇ ਇਦਾਂ ਹੀ ਛਿੱਤਰ ਪੈਂਦੇ ਰਹੇ ਨੇ ਜਿਵੇਂ ਤੁਹਾਡੇ ਪੈਣ। ਕਹਿੰਦੀ ਹਟ ਜਾਓ। ਆਹ ਦੇਖ, ਹਟਾਉਂਦੀ, ਕਹਿੰਦੀ ਨਾ ਲਓ ਪੁੱਤ ਪੰਗੇ, ਨਾ ਲਓ। ਆਹ ਦੇਖ ਉੱਲੂ, ਉੱਲੂ ਇਹਨਾਂ ਦੀ ਸਾਰੀਆਂ ਹਰਕਤਾਂ ਦੇਖ ਰਿਹਾ ਹੈਗਾ ਵੀ ਨੀਚੇ ਕੀ ਕਰਦੀਆਂ ਨੇ ਇਹ ਵੀ। ਆਹ ਦੇਖ, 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 ਆਹ ਦੇ ਬੋਰੀ, ਬੋਰੀ ਮੱਝਾਂ ਕਣੀ ਉਹ ਘੜੀਸ ਲਿਆਈਆਂ ਨਾ, ਹਟਦੀਆਂ ਨਹੀਂ ਹੈਗੀਆਂ, ਇੰਨੀ ਸ਼ੈਤਾਨੀਆਂ ਕਰਦੀਆਂ ਨੇ ਨਾ ਹੱਦੋਂ ਵੱਧ। ਜਿਹੜੇ ਮੇਰੇ ਵੀਰ ਦੇਖ ਰਹੇ ਨਿੱਕੇ ਟਿੱਡੀਆਂ ਦੀ ਨੂੰ ਨਾ, ਵੀਡੀਓ ਨੂੰ ਲਾਈਕ ਕਰ ਦਿਓ, ਚੱਲਦੇ ਚੱਲਦੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਆ ਸਾਡੀ ਜਿੰਮੀ, ਇਹ ਜਿੰਮੀ ਦੇ ਦੋ ਨਿੱਕੀਆਂ ਟਿੱਡੀਆਂ ਨੇ, ਦੇਖ ਦੇਖ, ਪਾਉਂਦੀਆਂ ਨੇ ਖਿਲਾਰੇ ਤੇ ਇਹ ਮਾਂ ਹਟਾਉਂਦੀ ਆ, ਪੁੱਤ ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ, ਨਿੱਕੇ ਬੱਚਿਆਂ ਨੂੰ ਕਰਦੇ ਹੁੰਦੇ ਨੇ। ਜੇ ਇਹਨਾਂ ਦੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਨੇ, ਲਾਈਕ, ਸ਼ੇਅਰ, ਕਮੈਂਟ।